ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਅੱਜ ਸੰਗਰੂਰ ਦੇ ਲੇਬਰ ਚੌਂਕ ਵਿਖੇ ਚੈਕਿੰਗ ਕੀਤੀ ਗਈ। ਉਸ ਸਮੇਂ ਲੜੀ ਦੇ ਤਹਿਤ ਸੰਗਰੂਰ ਪੁਲਿਸ ਪ੍ਰਸ਼ਾਸਨ ਵੱਲੋਂ ਸੰਗਰੂਰ ਦੇ ਲਗਭਗ ਲੇਬਰ ਚੌਂਕ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਨੂੰ ਜਿਸ ਵਿੱਚ ਉਹਨਾਂ ਵੱਲੋਂ ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਵਰੀਤ ਸਿੰਘ ਵਿਰਕ ਐਸਪੀ ਨੇ ਕੀ ਕਿਹਾ, ਉਹ ਸੁਣਦੇ ਹਾਂ।
ਲੇਬਰ ਚੌਂਕ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਹੈ, ਕਿਸ ਤਰ੍ਹਾਂ ਦੀ ਮੁਹਿੰਮ ਸੀ, ਕੀ ਕੋਈ ਸ਼ਿਕਾਇਤ ਸੀ ਜਾਂ ਕਿਸ ਤਰ੍ਹਾਂ?
ਅਲੱਗ-ਅਲੱਗ ਤਰ੍ਹਾਂ ਦੇ ਕੈਸੋ ਆਪਰੇਸ਼ਨਸ ਸਾਡੇ ਵੱਲੋਂ ਅਮਲ 'ਚ ਲਿਆਂਦੇ ਜਾਂਦੇ ਨੇ। ਸਾਡੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਸਰਤਾਜ ਸਿੰਘ ਜੀ ਚਹਿਲ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਲੱਗ-ਅਲੱਗ ਹਫਤੇ ਕਿਸੇ ਟਾਈਮ ਜਿਹੜੇ ਸਾਡੇ ਹੌਟ ਸਪੌਟਸ ਹੁੰਦੇ ਨੇ ਉੱਥੇ। ਹੁਣ ਅੱਜ ਦਾ ਜਿਹੜਾ ਸੀਗਾ ਕੈਸੋ ਆਪਰੇਸ਼ਨ, ਉਹ ਸਪੈਸੀਫਿਕਲੀ ਸੀਗਾ ਕਿ ਜਿੱਥੇ ਕੁਝ ਲੋਕ ਬਹਿ ਕੇ ਜੇ ਨਸ਼ਾ ਕਰਨ ਦੀ ਸ਼ਿਕਾਇਤ ਹੈ ਤਾਂ ਉੱਥੇ ਕੋਰਡਨ ਕਰਕੇ ਤੇ ਉਹਨਾਂ ਨੂੰ ਰਾਊਂਡ ਅਪ ਕਰਕੇ ਤੇ ਫਿਰ ਫਰਦਰ ਜੇ ਕਿਸੇ ਦਾ ਉਹਨਾਂ ਨੂੰ ਕਿਸੇ ਲੌਜੀਕਲ ਐਂਡ ਤੱਕ ਲੈ ਕੇ ਜਾਇਆ ਜਾ ਸਕੇ ਕਿ ਨਸ਼ਾ ਛਡਾਉਣ 'ਚ ਜੇ ਕਿਸੇ ਦੀ ਕੋਈ ਮਦਦ ਅਸੀਂ ਕਰ ਸਕਦੇ ਹਾਂ ਤਾਂ ਉਹਨਾਂ ਨੂੰ ਦਾਖਲ ਕਰਾ ਕੇ ਘਰ ਦਾ ਵਗੈਰਾ ਤੇ ਉਹਨਾਂ ਦਾ ਨਸ਼ਾ ਛੁਡਾਇਆ ਜਾ ਸਕੇ। ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਅਸੀਂ ਫੋਰਟੀ ਨਾਈਨ ਪੁਆਇੰਟਸ ਇਹੋ ਜਿਹੇ ਆਇਡੈਂਟੀਫਾਈ ਕੀਤੇ ਆ ਜਿੱਥੇ ਐਵੇਂ ਦੇ ਲੋਕ ਬਹਿ ਕੇ, ਜਿਵੇਂ ਪਿੰਡਾਂ ਥਾਵਾਂ 'ਚ ਕਈ ਥਾਵਾਂ 'ਤੇ ਸ਼ਮਸ਼ਾਨ ਘਾਟ ਵਗੈਰਾ ਜਾਂ ਉਹੋ ਜਿਹੀ ਜਗ੍ਹਾ ਲੋਕਾਂ ਦੀ ਮਦਦ ਨਾਲ ਪਤਾ ਕਰਕੇ ਜਾਂ ਸਾਡੀ ਇੰਟੈਲੀਜੈਂਸ ਤੋਂ ਪਤਾ ਕਰਕੇ ਜਾਂ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਹੈ ਉਹਨਾਂ ਤੋਂ ਪਤਾ ਕਰਕੇ ਤੇ ਉਹੋ ਜਿਹੀ ਥਾਵਾਂ 'ਤੇ ਅਸੀਂ ਕੈਸੋ ਇਹ ਜਿਹੜਾ ਅੱਜ ਦਾ ਸੀਗਾ, ਇਹਨੂੰ ਪੂਰੇ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਸਾਹਿਬ ਨੇ ਤਿੰਨ ਅਫਸਰਾਂ ਦੀ ਸੁਪਰਵਿਜ਼ਨ 'ਚ ਕਰਵਾਇਆ ਗਾ ਤੇ ਮੇਰੇ ਕੋਲ ਜਿਹੜੀ ਸਦਰ ਸੰਗਰੂਰ ਤੇ ਧੂਰੀ ਤੇ ਭਵਾਨੀਗੜ੍ਹ ਸਬ ਡਿਵੀਜ਼ਨ ਆ, ਇਸੇ ਤਰ੍ਹਾਂ ਐਸਪੀ ਡੀ ਸਾਹਿਬ ਤੇ ਐਸਪੀ ਹੈੱਡਕੁਆਟਰ ਸਾਹਿਬ ਉਹ ਅਲੱਗ-ਅਲੱਗ ਸਬ ਡਿਵੀਜ਼ਨਸ 'ਚ ਆਪਣਾ ਕੈਸੋ ਕਰ ਰਹੇ ਨੇ। ਇੱਥੋਂ ਤਕਰੀਬਨ ਸੱਤ ਕੇ ਅੱਠ ਬੰਦੇ ਡਿਟੇਨ ਵੀ ਕੀਤੇ ਨੇ ਤੇ ਤਿੰਨ ਐਨਡੀਪੀਐਸ ਦੇ ਮੁਕੱਦਮੇ ਵੀ ਦਰਜ ਹੋਣਗੇ। ਉਹਦੇ ਜੋ ਵੀ ਰਿਕਵਰੀ ਹੋਈ ਆ, ਉਸ ਮੁਤਾਬਕ ਪਰਚੇ ਦਰਜ ਹੋਣਗੇ।
ਕਿੰਨੇ ਕੁ ਪੱਧਰ ਦੇ ਉੱਤੇ ਜਿਹੜੀ ਰਿਕਵਰੀ ਹੋਈ ਹੈ, ਕਿਸ ਤਰ੍ਹਾਂ ਦੀ ਜਿਹੜੀ ਰਿਕਵਰੀ ਹੋਈ ਹੈ?
ਗ੍ਰਾਮਸ ਦੇ ਵਿੱਚ ਹੀ ਹੈ, ਮਤਲਬ ਅੱਠ ਕੇ ਦਸ ਗ੍ਰਾਮ ਰਿਕਵਰੀ, ਮੈਜ਼ਰਮੈਂਟ ਹਲੇ ਕਰਕੇ ਪਤਾ ਲੱਗ ਜਾਏਗਾ।
ਕਿਸ ਚੀਜ਼ ਦੀ ਰਿਕਵਰੀ ਹੈ ਜੀ? ਕੀ?
ਚਿੱਟੇ ਦੀ।
ਚਿੱਟੇ ਦੀ?
ਹਾਂਜੀ।
ਕੋਈ ਕੈਪਸੂਲ ਵਗੈਰਾ ਵੀ ਨਾਲ ਬਰਾਮਦ ਹੋਏ ਨੇ ਜੀ?
ਅਹ ਹੈਗੇ ਆ ਜੀ? ਨਹੀਂ, ਕੈਪਸੂਲ ਨਹੀਂ ਗਏ।
ਕਿਉਂਕਿ ਜਿਹੜੇ ਲੇਬਰ ਵਾਲੇ ਨੇ, ਉਹਨਾਂ ਦੀ ਸ਼ਿਕਾਇਤ ਹੈ, ਕਹਿੰਦੇ ਵੀ ਸਵੇਰੇ ਦੇ ਟਾਈਮ ਤੇ ਸ਼ਾਮ ਦੇ ਟਾਈਮ ਜਿਹੜੀ ਇਹਦੇ ਵੱਡੇ ਪੱਧਰ ਦੇ ਉੱਤੇ ਸਪਲਾਈ ਹੁੰਦੀ ਹੈ ਜੀ।
ਅਹ ਇਹ ਇਹ ਕੈਪਸੂਲਸ ਦੀ?
ਹਾਂਜੀ।
ਕੈਪਸੂਲਸ ਦੀ ਕਿ
ਕੈਪਸੂਲ ਦੇ, ਹਰ ਚੀਜ਼ ਦੀ, ਕਹਿੰਦੇ ਵੀ ਸਵੇਰ ਦੇ ਟਾਈਮ ਤੇ ਸ਼ਾਮ ਦੇ।
ਮੈਂ ਉਹੀ ਫਿਰ ਉਹ ਉਸੇ ਕਰਕੇ ਹੀ ਅਸੀਂ ਹਾਂ ਟਾਈਮ ਟੂ ਟਾਈਮ ਫੜ ਕੇ ਜੇ ਮਤਲਬ ਹੈ ਕੁਛ ਰਿਕਵਰੀ, ਪਰਚਾ ਦਰਜ ਕਰਨ ਲਾਇਕ ਹੈ ਤਾਂ ਪਰਚਾ ਦਰਜ ਕਰਨਾ, ਜਾਂ ਫਿਰ ਤੁਹਾਨੂੰ ਦੱਸ ਰਹੇ ਹਾਂ ਕਿ ਲੋਕਾਂ ਦੇ ਦਿਮਾਗ 'ਚ ਜਿਹੜੀ ਇਹ ਗੱਲ ਹੈ ਕਿ ਨਸ਼ਾ ਕਰਕੇ ਹੀ ਵਧੀਆ ਕੰਮ ਕਰ ਸਕਦੇ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਇਸ ਗੱਲ ਤੋਂ ਹਟਾਇਆ ਜਾਵੇ ਤੇ ਇਹਨਾਂ ਦੇ ਜਿਹੜਾ ਬੰਦਾ ਆਪਣਾ ਇਲਾਜ ਕਰਾਉਣਾ ਚਾਹੁੰਦਾ, ਗੌਰਮੈਂਟ ਵੱਲੋਂ ਅ, ਸੁਵਿਧਾ ਹੈਗੀ ਹੈ ਕਿ ਉਹਦਾ ਫ੍ਰੀ ਇਲਾਜ ਹੋਵੇ ਤੇ ਉਹਨੂੰ ਕਿਸੇ ਕੰਮ ਵੀ ਜੇ ਕੋਈ ਹੋਰ ਕਿੱਤੇ ਨਾਲ ਜੋੜਿਆ ਜਾ ਸਕੇ ਤੇ ਉਹਦੇ ਲਈ ਵੀ ਪ੍ਰੋਵੀਜ਼ਨਸ ਹੈਗੇ ਨੇ।
ਨਾਲੇ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਨਸ਼ਾ ਮੁਕਤ ਹੋ ਚੁੱਕਿਆ ਜੀ ਪੰਜਾਬ।
ਨਹੀਂ, ਨ- ਜਿੰਨਾ ਕੁ ਨੋਮੀਨਲ ਤੁਹਾਨੂੰ ਦੱਸਿਆ ਵੀ ਸੀ, ਜੋ ਅੱਜ ਦੀ ਗੱਲ ਹੈ, ਐਫਰਟਸ ਤਾਂ ਸਾਡੇ ਜਾਰੀ ਰਹਿਣੇ ਚਾਹੀਦੇ ਨੇ ਨਾ ਜੀ, ਕਿ ਮਤਲਬ ਨਸ਼ਾ ਮੁਕਤ ਕਰਨ ਲਈ ਜਦੋਂ ਕੋਈ ਵੀ ਚੀਜ਼ ਹੈ, ਚਾਹੇ ਕ੍ਰਾਈਮ ਹੈ, ਚਾਹੇ ਇਹ ਹੈ, ਮਾੜਾ ਮੋਟਾ ਤਾਂ ਚਲੋ ਚੱਲਦਾ ਹੀ ਹੋਣਾ ਕਿਤੇ।